ਹਿੱਟ ਐਂਡ ਰਨ ਕਾਨੂੰਨ ਦੇ ਵਿਰੋਧ ਦਾ ਡਰਾਈਵਰ ਵੀਰਾਂ ਨੇ ਕੱਢਿਆ ਅਨੋਖਾ ਤਰੀਕਾ। ਹਾਲੇ ਵੀ ਗੱਡੀਆਂ ਚਲਾ ਰਹੇ ਡਰਾਈਵਰ ਵੀਰਾਂ ਦੇ ਹਾਰ ਪਾ ਕੇ ਕੀਤਾ ਜਾ ਰਿਹਾ ਸਨਮਾਨਿਤ। ਡਰਾਈਵਰ ਵੀਰਾਂ ਨੇ ਕਿਹਾ ਕਿ ਘਰ ਪਰਿਵਾਰ ਤਾਂ ਸਾਡੇ ਵੀ ਆ, ਪਰ ਤੁਸੀਂ ਕਿਉਂ ਨਹੀਂ ਸਮਝ ਰਹੇ। ਦੇਸ਼ ਭਰ ਦੇ ਅੰਦਰ ਹਿੱਟ ਐਂਡ ਰਨ ਕਾਨੂੰਨ ਦਾ ਵਿਰੋਧ ਸ਼ੁਰੂ ਹੋਇਆ ਸੀ, ਪਰ ਜਿੱਥੇ ਪੂਰੇ ਦੇਸ਼ ਦੇ ਅੰਦਰ ਜਿਹੜਾ ਇਹ ਵਿਰੋਧ ਥੰਮ ਚੁੱਕਿਆ, ਉੱਥੇ ਹੀ ਪੰਜਾਬ ਦੇ ਵਿੱਚ ਇਹ ਵਿਰੋਧ ਹਜੇ ਵੀ ਬਰਕਰਾਰ ਹੈ। ਗੱਲ ਕਰਦੇ ਹਾਂ ਕੀਰਤਪੁਰ ਸਾਹਿਬ ਦੀ, ਤਾਂ ਕੀਰਤਪੁਰ ਸਾਹਿਬ ਦੇ ਵਿੱਚ ਵੀ ਕੁਝ ਡਰਾਈਵਰ ਜਥੇਬੰਦੀਆਂ ਦੇ ਵੱਲੋਂ ਜਿਹੜਾ ਇਹਨਾਂ ਕਾਨੂੰਨਾਂ ਦਾ ਵਿਰੋਧ ਕੀਤਾ ਜਾ ਰਿਹਾ ਅਤੇ ਆਪਣਾ ਪੂਰਾ ਕੰਮਕਾਜ ਬੰਦ ਕੀਤਾ ਹੋਇਆ। ਪਰ ਹਾਲੇ ਵੀ ਜਿਹੜੀਆਂ ਕੁਝ ਡਰਾਈਵਰ ਵੀਰਾਂ ਦੀਆਂ ਜਥੇਬੰਦੀਆਂ ਨੇ ਜਾਂ ਕਹਿ ਦਈਏ ਕੁਝ ਡਰਾਈਵਰ ਵੀਰ ਨੇ, ਉਹ ਗੱਡੀਆਂ ਚਲਾ ਰਹੇ ਨੇ। ਤਾਂ ਕੀਰਤਪੁਰ ਸਾਹਿਬ ਦੇ ਵਿੱਚ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਉਹਨਾਂ ਡਰਾਈਵਰ ਵੀਰਾਂ ਨੂੰ ਰੋਕ ਕੇ ਉਹਨਾਂ ਦੇ ਗਲਾਂ ਦੇ ਵਿੱਚ ਹਾਰ ਪਾਏ ਜਾਂਦੇ ਨੇ ਅਤੇ ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ। ਤੇ ਇਹ ਵੀ ਗੱਲ ਪੁੱਛੀ ਜਾਂਦੀ ਹੈ ਕਿ ਭਾਈ ਤੁਸੀਂ ਕਿਉਂ ਗੱਡੀਆਂ ਚਲਾ ਰਹੇ ਹੋ ਘਰ? ਜੇਕਰ ਅੱਗੋਂ ਡਰਾਈਵਰ ਵੀਰ ਕਹਿੰਦਾ ਕਿ ਸਾਡੇ ਘਰ ਪਰਿਵਾਰ ਨੇ, ਅਸੀਂ ਗੁਜ਼ਾਰਾ ਕਰਨਾ, ਤਾਂ ਅੱਗੋਂ ਡਰਾਈਵਰ ਵੀਰ ਇਹ ਗੱਲ ਕਹਿੰਦੇ ਨੇ ਕਿ ਭਾਈ ਘਰ ਪਰਿਵਾਰ ਤਾਂ ਸਾਡੇ ਵੀ ਆ, ਸਾਡੀਆਂ ਵੀ ਗੱਡੀਆਂ ਦੀਆਂ ਕਿਸ਼ਤਾਂ ਆਉਂਦੀਆਂ ਨੇ, ਪਰ ਜੇਕਰ ਅਸੀਂ ਇਸੇ ਤਰ੍ਹਾਂ ਸਰਕਾਰਾਂ ਦਾ ਕੰਮ ਕਰਦੇ ਰਹੇ ਤਾਂ ਫਿਰ ਸਰਕਾਰਾਂ ਨੂੰ ਫਰਕ ਕਿਵੇਂ ਪਵੇਗਾ।
ਜਿਹੜਾ ਧਰਨੇ ਅੱਜ ਅਸੀਂ ਲਾ ਕੇ ਖੜੇ ਆ ਬੰਦੇ, ਇਹਦਾ ਮੇਨ ਕਾਰਨ ਇਹ ਹੈ ਜੀ ਵੀ ਜਿੱਦਾਂ ਸ- ਸੈਂਟਰ ਸਰਕਾਰ, ਅ, ਕੇਂਦਰ ਸਰਕਾਰ ਦੇ ਜਿਹੜੇ ਮਾੜੇ ਕਾਨੂੰਨ ਹੈ ਨਾ ਜੀ, ਇਹਨਾਂ ਦੇ ਮਾੜੇ ਕਾਨੂੰਨਾਂ ਕਰਕੇ ਅਸੀਂ ਸਾਨੂੰ ਅੱਜ ਰੋਡਾਂ ਤੇ ਉਤਰਨਾ ਪਿਆ ਜੀ। ਤੇ ਜੇ ਇਹ ਮਾੜਾ ਕਾਨੂੰਨ ਨਾ ਕਰਦੇ ਤਾਂ ਹੋ ਸਕਦਾ ਸਾਨੂੰ ਅੱਜ ਸੜਕਾਂ ਪਰ ਨਾ ਆਉਣਾ ਪੈਂਦਾ ਜੀ।
ਤੇ ਕੀ ਕਹਿਣਾ ਫਿਰ ਮੰਗ?
ਸਾਡੀ ਤਾਂ ਮੰਗ ਇਹੀ ਹੈ ਜੀ, ਜਿਹੜਾ ਇਹ ਇੰਨਾ ਜੁਰਮਾਨਾ ਲਾ ਰਹੇ ਜੀ, ਸੱਤ ਲੱਖ ਰੁਪਈਆ ਜੁਰਮਾਨਾ ਤੇ ਦਸ ਸਾਲ ਦੀ ਸਜ਼ਾ ਜਿਹੜੀ, ਇਹ ਇੰਨਾ ਭਾਰਾ ਜਿਹੜਾ ਜੁਰਮਾਨਾ ਅਸੀਂ ਨਹੀਂ ਦੇ ਸਕਦੇ। ਕੋਈ ਵੀ ਅੱਜ ਦੇ ਟਾਈਮ 'ਚ ਜਿਹੜਾ ਇਹ ਐਕਸੀਡੈਂਟ ਹੋ ਰਿਹਾ ਜਾਂ ਕਰਦਾ ਕੋਈ ਜਾਣ ਬੁੱਝ ਕੇ ਕੋਈ ਨਹੀਂ ਕਰਦਾ ਜੀ ਐਕਸੀਡੈਂਟ। ਜੇ ਅਚਨਚੇਤ ਵੀ ਬੰਦਾ ਵੱਜਦਾ ਤਾਂ ਵੀ ਜਾਣੀ ਕਿ ਸੱਤ ਲੱਖ ਰੁਪਈਆ ਜੁਰਮਾਨਾ ਕੌਣ ਭਰ ਸਕਦਾ? ਨਹੀਂ ਦੇ ਸਕਦੇ ਜੀ ਜੁਰਮਾਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵਾਂ ਕੰਮ ਨਹੀਂ ਹੈ ਜੀ ਇਹ ਸਾਡਾ ਜਿਹੜਾ ਸਮਝਾਉਣ ਦਾ ਤਰੀਕਾ, ਕਿਉਂਕਿ ਜਿਹੜੇ ਬੰਦੇ ਸਾਡੇ ਡਰਾਈਵਰ ਭਾਈਚਾਰਾ ਚਾਹ ਤਾਂ ਉਹ ਮਾਲਕਾਂ ਦੇ ਦਬਾਅ 'ਚ ਕਹਿ ਲਓ ਹੈ, ਤਾਂ ਅਸੀਂ ਵੀ ਮਾਲਕਾਂ ਟਰੱਕਾਂ ਦੇ, ਪਰ ਅਸੀਂ ਆਪਣੇ ਡਰਾਈਵਰਾਂ ਨੂੰ ਇਹ ਨਹੀਂ ਕਹਿੰਦੇ ਵੀ ਯਾਰ ਜਾਓ, ਕਿਉਂਕਿ ਜਦੋਂ ਤੱਕ ਇਹ ਕਾਨੂੰਨ ਵਾਪਸ ਨਹੀਂ ਹੋ ਜਾਂਦੇ ਇਹਨਾਂ ਨੂੰ ਸਮਝ ਨਹੀਂ ਆਉਂਦੀ। ਗਰੀਬ ਬੰਦੇ ਆ, ਡਰਾਈਵਰਾਂ ਦਾ ਮਾਲਕਾਂ ਦਾ ਦਬਾਅ ਹੋ ਜਾਂਦਾ, ਇਸ ਕਰਕੇ ਇਹ ਗੇੜੇ ਲਾਣ ਪਰ ਪਏ ਵੇ। ਇਹਨਾਂ ਨੂੰ ਇਹ ਨਹੀਂ ਪਤਾ ਵੀ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਾਨੂੰਨ ਦੀ ਜਿੱਦਣ ਲਪੇਟ ਚ ਆ ਗਏ, ਉਦਣ ਫਿਰ ਕੋਈ ਜ਼ਿੰਦਗੀ ਦਾ ਕੋਈ ਮਾਇਨਾ ਨਹੀਂ ਰਹਿਣਾ, ਜੇਲ੍ਹ ਕੱਟੂਗੇ ਨਾਲੇ ਪੈਸੇ ਭਰੂਗੇ। ਇਸ ਕਰਕੇ ਜਿਹੜਾ ਇਹ ਸਮਝਾਉਣ ਦਾ ਸਾਡਾ ਇਹ ਤਰੀਕਾ ਹੈ, ਕਿਉਂਕਿ ਹੁਣ ਹੋਰ ਸਮਝਾਉਣ ਨੂੰ ਕਿੱਦਾਂ ਹੱਥ ਜੋੜੀ ਜਾਈਏ, ਦੋ ਚਾਰ ਵਾਰ ਅਸੀਂ ਸਮਝਾ ਕੇ ਦੇਖ ਲਏ, ਨਹੀਂ ਮੰਨਦੇ ਗੱਲ ਨੂੰ।
ਦੀ ਗੱਲ ਸਾਰੇ ਕੋਈ ਵੀ ਵੇਹਲਾ ਨਹੀਂ ਹੈਗਾ ਉਹ ਅੱਜ ਦੇ ਟਾਈਮ 'ਚ, ਸਾਰੇ ਕੰਮ ਵਾਲੇ ਆ, ਪਰ ਅਸੀਂ ਫਿਰ ਵੀ ਟਾਈਮ ਕੱਢ ਕੇ ਆਏ ਵੇ ਆ। ਸਾਰੇ ਡਰਾਈਵਰਾਂ ਦਾ ਫਰਜ਼ ਬਣਦਾ ਇਹ, ਸਾਰਿਆਂ ਨੂੰ ਖੜਨਾ ਚਾਹੀਦਾ ਨਾਲ ਸਾਡੇ, ਕੰਮ ਰੋਕਣਾ ਚਾਹੀਦਾ। ਕੰਮ ਰੁਕੂਗਾ ਤਾਂ ਸਰਕਾਰ ਸੁਣੂਗੀ, ਜੇ ਕੰਮ ਚੱਲਦਾ ਰਿਹਾ ਉਹਨਾਂ ਨੂੰ ਕੋਈ ਫਰਕ ਨਹੀਂ।
ਉਹ ਸਰਕਾਰ
ਵੀਰਾ ਜੀ, ਬਹੁਤ ਕਾਨੂੰਨ ਗਲਤ ਹੈ ਇਹ। ਕਿਸੇ ਕੋਲ ਅੱਜ ਦੇ ਟਾਈਮ 'ਚ ਸੱਤ ਲੱਖ ਰੁਪਈਆ ਜੁਰਮਾਨਾ ਹੈ ਨਹੀਂ ਦੇਣ ਨੂੰ, ਨਾ ਦਸ ਸਾਲ ਦੀ ਸਜ਼ਾ ਕੱਟ ਸਕਦਾ ਕੋਈ। ਜਾਨੂੰ ਬੰਦੇ ਨੇ ਵਾਪਸ ਆਣਾ, ਉਹਦੇ ਬਾਅਦ ਤਾਂ ਕੁਝ ਰਹਿ ਨਹੀਂ ਗਿਆ ਉਹਦੇ ਪਰਿਵਾਰ 'ਚ ਪਿੱਛੇ। ਉਹ ਤਾਂ ਅੱਧ ਖਰੜ ਹੋ ਕੇ ਬਾਹਰ ਆਊਗਾ ਜੇਲ੍ਹ ਚੋਂ ਬਾਹਰ, ਉਹ ਵੀ ਪਤਾ ਨਹੀਂ ਆਊਗਾ ਵੀ ਕਿ ਨਹੀਂ। ਵੀਰੇ, ਸੱਤ ਲੱਖ ਕਿਸੇ ਕੋਲ ਨਹੀਂ ਹੈਗਾ ਹੁਣ ਦੇ ਟਾਈਮ 'ਚ। ਇਹ ਸੋਚਣਾ ਚਾਹੀਦਾ ਡਰਾਈਵਰਾਂ ਨੂੰ ਹੁਣ ਦੇ ਟਾਈਮ 'ਚ।
ਕਿ ਡਰਾਈਵਰ ਦੀ ਇੰਨੀ ਤਨਖਾਹ ਹੁੰਦੀ ਹੈ ਵੀ ਆਪਣਾ ਉਹ ਸਾਰਾ ਸਿਸਟਮ ਸੈੱਟ ਕਰ ਸਕੇ?
ਵੀਰੇ, ਘਰ ਦਾ ਮੈਂ ਕਹਿੰਦਾ ਰੋਟੀ ਮਸੀ ਚੱਲਦੀ ਹੁਣ ਦੇ ਟਾਈਮ 'ਚ ਤਾਂ।
ਛੇ ਸੱਤ ਹਜ਼ਾਰ।
ਜਦ ਤਾਂ ਤਨਖਾਹ ਹੋਵੇ ਸੱਠ ਸੱਤਰ ਹਜ਼ਾਰ ਰੁਪਇਆ ਤਨਖਾਹ ਹੋਵੇ ਡਰਾਈਵਰ ਦੀ, ਫਿਰ ਬੰਦਾ ਕਹਿੰਦਾ ਠੀਕ ਆ, ਆਪਾਂ ਕੋਈ ਨਹੀਂ ਸੱਤ ਲੱਖ ਦੇ ਦਾਂਗੇ। ਇੰਨਾ ਵੀ ਕੋਈ ਬੇ- ਬੇਵਕੂਫ ਨਹੀਂ ਹੁੰਦਾ ਕਿ ਹਾਂ ਸੜਕਾਂ ਦੇ ਬੰਦੇ ਮਾਰਦਾ ਫਿਰਦਾ, ਇਹ ਸਾਰਿਆਂ ਨੂੰ ਪਤਾ ਹੀ ਹੈ। ਪੱਚੀ ਸੌ ਤਿੰਨ ਹਜ਼ਾਰ ਰੁਪਇਆ ਤਨਖਾਹ, ਹੱਦ ਤੋਂ ਪੰਜ ਹਜ਼ਾਰ ਤੋਂ ਵੱਧ ਤਨਖਾਹ ਕਿਸੇ ਦੀ ਨਹੀਂ ਨਿਕਲਦੀ ਵੀਰੇ। ਘਰ ਦਾ ਗੁਜ਼ਾਰਾ ਬਹੁਤ ਔਖਾ ਚੱਲਦਾ ਹੁਣ ਦੇ ਟਾਈਮ।